ਸਤਿ ਸ਼੍ਰੀ ਅਕਾਲ ਜੀ, dainik savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਜਿਹੜੀ ਹੈ, ਪੰਦਰਾਂ ਅਗਸਤ ਦੀ ਗੱਲ ਕਰੀਏ ਜਾਂ ਛੱਬੀ ਜਨਵਰੀ ਦੀ ਗੱਲ ਕਰੀਏ, ਲਗਾਤਾਰ ਇਨ ਦਿਨਾਂ ਦੇ ਵਿੱਚ ਜਿਹੜੇ ਪੰਜਾਬੀ ਆ ਉਹਨਾਂ ਨੂੰ ਸੌਗਾਤ ਮਿਲਦੀ ਨਜ਼ਰ ਆਉਂਦੀ ਹੈ। ਇਸ ਵਾਰ ਪੰਦਰਾਂ ਅਗਸਤ ਦੇ ਉੱਪਰ ਕੀ ਕੁਝ ਖਾਸ ਹੋਣ ਵਾਲਾ ਹੈ, ਖਾਸ ਕਰਕੇ ਸਿਹਤ ਮਹਿਕਮੇ ਦੀ ਜੇਕਰ ਗੱਲ ਕਰੀਏ, ਸਿਹਤ ਮੰਤਰੀ ਸਾਡੇ ਨਾਲ ਨੇ, ਗੱਲਬਾਤ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਕਰਨੇ। ਮੰਤਰੀ ਜੀ, ਹਰ ਵਾਰ ਪੰਦਰਾਂ ਅਗਸਤ ਦੀ ਗੱਲ ਕਰੀਏ ਜਾਂ ਛੱਬੀ ਜਨਵਰੀ ਦੀ ਗੱਲ ਕਰੀਏ, ਜਿਹੜੇ ਆਮ ਆਦਮੀ ਕਲੀਨਿਕ ਹੈ ਉਸ ਦੇ ਤੌਰ ਤੇ ਸਰਕਾਰ ਨੇ ਲੋਕਾਂ ਨੂੰ ਸੌਗਾਤ ਦਿੱਤੀ ਹੈ, ਇਸ ਵਾਰ ਵੀ ਕਿਆ ਕੋਈ ਤਿਆਰੀ ਹੈ?
ਅ, ਸਾਡੀ ਬਿਲਕੁਲ ਤਿਆਰੀ ਹੈ ਜੀ। ਸਾਡੇ ਆਲਰੇਡੀ ਜਿਹੜੇ ਹੈਗੇ ਆ ਉਹ ਤੀਹ ਦੇ ਕਰੀਬ ਜਿਹੜੇ ਆਮ ਆਦਮੀ ਕਲੀਨਿਕ ਰੈਡੀ ਹੈ। ਉਹ ਕਦੋਂ ਇਨੈਗੋਰੇਟ ਕਰਨੇ ਆ, ਉਹ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈ ਔਰ ਬਹੁਤ ਸਾਰੇ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਆ।
ਜੀ
ਬਾਕੀ ਜਿਹੜੀ ਸਾਰੀ ਅਨਾਉਂਸਮੈਂਟ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਰਨਗੇ ਜੀ।
ਜੀ
ਤੇ ਅ, ਅਸੀਂ ਜਿਹੜਾ ਹਮੇਸ਼ਾ ਲੋਕਾਂ ਦੀ ਸਿਹਤ ਵਾਸਤੇ ਤਤਪਰ ਹਾਂ, ਜੋ ਸਾਡੇ ਮਹਿਕਮੇ ਦਾ ਮੈਂਡੇਟ ਵੀ ਹੈ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਿਹੜਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ, ਉਹਦੇ 'ਚ ਸਭ ਤੋਂ ਪਹਿਲਾਂ ਉਹ ਕਹਿੰਦੇ ਵੀ ਹੁੰਦੇ ਆ ਵੀ ਸਿਹਤ ਜ਼ਰੂਰੀ ਹੈ, ਬਾਕੀ ਦੀਆਂ ਗੱਲਾਂ ਸਾਰੀਆਂ ਬਾਅਦ ਵਿੱਚ।
ਜੀ
ਤੇ ਉਹਦੇ ਵਾਸਤੇ ਆ ਜਿਹੜਾ ਰੈੱਡ ਰਿਬਨ ਰਨ ਹੈ, ਬੱਚਿਆਂ ਦੇ ਵਿੱਚ ਐਚ I we AIDS ਨੂੰ ਲੈ ਕੇ ਅਵੇਅਰਨੈਸ ਵਧਾਉਣ ਵਾਸਤੇ, ਆਈ ਸੀ ਟੀ ਸੀ ਜਿਹੜੀ ਵੈਨ ਹੈ, ਜਿਹੜੀ ਇੰਟੈਗਰੇਟਡ ਕਾਉਂਸਲਿੰਗ ਤੇ ਟੈਸਟਿੰਗ ਸੈਂਟਰ ਵੈਨ ਜਿਹੜੀ ਹੈਗੀ ਆ, ਆਲਰੇਡੀ ਸਾਡੇ ਸਾਰੇ ਜ਼ਿਲ੍ਹਿਆਂ 'ਚ ਟੈਸਟਿੰਗ ਸੈਂਟਰ ਹੈਗੇ ਆ ਜੀ। ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਜ਼ਰੂਰ ਟੈਸਟ ਕਰਾਓ ਆਪਣਾ, ਕਿਉਂਕਿ ਬਿਮਾਰੀ ਹੈ, ਇਸ ਤੋਂ ਬਚਿਆ ਜਾ ਸਕਦਾ। ਜੇ ਆਪਾਂ ਨੂੰ ਜਾਣਕਾਰੀ ਹੋਏਗੀ, ਜਾਣਕਾਰੀ ਦਿਆਂਗੇ, ਤੇ ਜੇ ਬਾਈ ਚਾਂਸ ਹੋ ਜਾਏ ਤਾਂ ਇਹਨੂੰ ਕੰਟਰੋਲ ਕੀਤਾ ਜਾ ਸਕਦਾ ਤੇ ਇੱਕ ਨਾਰਮਲ ਲਾਈਫ ਲੀਡ ਕੀਤੀ ਜਾ ਸਕਦੀ ਹੈ।
ਜੀ
ਸੋ ਇਹ ਮੈਸੇਜ ਹਰ ਪਿੰਡ ਤੱਕ, ਹਰ ਕੂਚੇ ਤੱਕ, ਹਰ ਗਲੀ ਮੁਹੱਲੇ ਤੱਕ ਪਹੁੰਚਾਉਣਾ ਜੀ।
ਬਿਲਕੁਲ, ਰੈੱਡ ਰਿਬਨ ਮੈਰਾਥਨ ਵੀ ਹੋਈ ਔਰ ਖੇਡਾਂ ਰਾਹੀਂ ਯੂਥ ਨੂੰ ਇਸ ਢੰਗ ਦੇ ਨਾਲ ਪ੍ਰੇਰਿਤ ਵੀ ਕੀਤਾ ਜਾ ਸਕਦਾ ਹੈ। ਕੀ ਕਹਿਣਾ ਚਾਹੋਗੇ ਇਸ ਰੈੱਡ ਰਿਬਨ ਮੈਰਾਥਨ ਨੂੰ ਲੈ ਕੇ?
ਹਾਂ, ਇਹਦਾ ਜਿਹੜੀ ਇੰਟੈਂਸੀਫਾਈਡ ਕੈਂਪੇਨ ਹੈ ਜੀ, ਉਹ ਉਹਦੇ ਵਾਸਤੇ ਹੈਗਾ ਵੀ ਜਿਹੜੀ ਆਪਾਂ ਅਵੇਅਰਨੈਸ ਵਧਾਉਣ ਵਾਸਤੇ ਸੱਠ ਦਿਨ ਵਾਸਤੇ ਦਸ ਅਕਤੂਬਰ ਤੱਕ ਜਿਹੜੀ ਇੰਟੈਂਸੀਫਾਈਡ ਕੈਂਪੇਨ ਚੱਲੇਗੀ, ਜਿੱਥੇ ਸਾਡੀ ਜਿਹੜੀ ਵੈਨ ਹੈ ਇਹ ਸਤਾਰਾਂ ਸੌ ਪਿੰਡਾਂ 'ਚ ਆਏਗੀ। ਇਸ ਤਰ੍ਹਾਂ ਹੀ ਜਿਹੜਾ ਹੈਗਾ ਤੁਹਾਡਾ ਉਹ ਬਠਿੰਡਾ, ਫਿਰੋਜ਼ਪੁਰ, ਮੋਹਾਲੀ ਹੋ ਗਿਆ, ਜਲੰਧਰ, ਗੁਰਦਾਸਪੁਰ, ਉੱਥੋਂ ਅੱਜ ਵੈਨ ਜਿਹੜੀਆਂ ਹੈਗੀਆਂ ਇਹ ਆਰਗੇਨਾਈਜ਼ ਕੀਤਾ ਗਿਆ ਜਿੱਥੇ ਜਿੱਥੇ ਜ਼ਿਆਦਾ ਪ੍ਰੈਵਲੈਂਸ ਹੈਗੀ ਆ। ਤੇ ਉਹਨੂੰ ਆਪਾਂ ਜਿਹੜਾ ਸਾਡਾ ਮੈਸੇਜ ਹੈ ਜੀ ਉਹ ਬੜਾ ਕਲੀਅਰ ਹੈ ਕਿ ਐਚ I ਵੀ ਤੋਂ ਬਚਿਆ ਜਾ ਸਕਦਾ, ਕਾਲੇ ਪੀਲੀਏ ਤੋਂ ਬਚਿਆ ਜਾ ਸਕਦਾ, ਬਚਣਾ ਚਾਹੀਦਾ, ਤੇ ਜੇ ਬਾਈ ਚਾਂਸ ਹੋ ਜਾਏ ਤਾਂ ਉਹਨੂੰ ਕੰਟਰੋਲ ਕੀਤਾ ਜਾ ਸਕਦਾ।
ਜੀ ਜੀ
ਫਿਰ ਉਹਨੂੰ ਸਾਡੇ ਸੈਂਟਰ 'ਚ ਜਾ ਕੇ ਟੈਸਟਿੰਗ ਕਰਾਓ, ਕਾਉਂਸਲਿੰਗ ਕਰਾਓ ਔਰ ਉਹਨੂੰ ਕੰਟਰੋਲ ਕਰੋ ਤਾਂ ਕਿ ਅੱਗੇ ਹੋਰ ਨਾ ਫੈਲੇ ਉਹ।
ਬਿਲਕੁਲ। ਮੰਤਰੀ ਜੀ, ਇੱਕ ਕੋਲਕਾਤਾ ਦੇ ਵਿੱਚ ਜੋ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਵਿਰੋਧ ਇਸ ਦਾ ਵੇਖਣ ਨੂੰ ਮਿਲ ਰਿਹਾ। ਡਾਕਟਰ ਜਿਹੜੇ ਨੇ ਲਗਾਤਾਰ ਹੜਤਾਲ ਦੀ ਕਾਲ ਦਿੰਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੇ ਕੀ ਹਾਲਾਤ ਨੇ?
ਦੇਖੋ, ਬਹੁਤ ਹੀ ਘਿਨਾਉਣੀ ਜਿਹੜੀ ਹੈਗਾ ਉਹ ਵਾਕਿਆ ਹੋਇਆ, ਬਹੁਤ ਮੈਂ ਉਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਮੇਰੀ ਸੰਵੇਦਨਾ ਉਸ ਉਹਨਾਂ ਪੇਰੈਂਟਸ ਨਾਲ ਹੈ ਜਿਨ੍ਹਾਂ ਦਾ ਬੱਚਾ ਸੀ। ਬੱਚੇ ਨੂੰ ਅੱਜ ਕੱਲ੍ਹ ਪੜ੍ਹਾਉਣਾ ਕਿੰਨਾ ਔਖਾ ਜੀ, ਡਾਕਟਰ ਬੱਚੀ ਸੀ ਉਹ, ਉਹਦੇ ਨਾਲ ਇਸ ਤਰ੍ਹਾਂ ਦੀ ਦਰਿੰਦਗੀ ਕਿਸੇ ਨਾਲ ਵੀ ਕਿਸੇ ਨਾਲ ਵੀ ਮਤਲਬ ਅਨਦਰ ਨਿਰਭਇਆ ਕਾਂਡ। ਔਰ ਇਹ ਮਤਲਬ ਗੌਰਮੈਂਟ ਵਾਸਤੇ ਤਾਂ ਹੈ ਹੀ ਹੈ, ਲੇਕਿਨ ਸਮਾਜ ਵਾਸਤੇ ਵੀ ਕਿਤੇ ਨਾ ਕਿਤੇ ਇਹਨੂੰ ਮਤਲਬ ਇਹਦੇ ਅੰਦਰ ਆਪਣੇ ਝਾਤ ਮਾਰਨ ਦੀ ਲੋੜ ਹੈ ਵੀ ਕਿਹੋ ਜਿਹਾ ਸਾਡਾ ਸਮਾਜ ਹੈ, ਮਤਲਬ ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕੀ ਹੈ ਇੱਥੇ।
ਜੀ
ਤੇ ਇਹਨੂੰ ਸਮਾਜ ਨੂੰ ਵੀ ਰਿਫਲੈਕਟ ਕਰਨ ਦੀ ਲੋੜ ਹੈ ਔਰ ਗੌਰਮੈਂਟ ਨੂੰ ਔਰ ਜਿਹੜੀਆਂ ਅਦਾਲਤਾਂ ਹੈਗੀਆਂ ਕਰਨਗੇ ਵੀ ਇਹੋ ਜਿਹੇ ਬੰਦਿਆਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਕਿ ਉਹਨਾਂ ਨੂੰ ਫਾਂਸੀ 'ਤੇ ਲਟਕਾਇਆ ਜਾਵੇ ਔਰ ਜਲਦੀ ਲਟਕਾਇਆ ਜਾਵੇ, ਤਾਂ ਕਿ ਜਦੋਂ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇਗੀ that will have a deterrence effect.
ਜੀ ਜੀ ਜੀ
ਤੇ ਇਹ ਤਾਂ ਹੀ ਕਿਤੇ ਉਹਦੇ ਮਾਂ-ਬਾਪ ਨੂੰ ਜਿਹੜੇ ਉਹਨਾਂ ਦੇ ਮਨ ਨੂੰ ਲੱਗੇਗਾ ਵੀ ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਇਨਸਾਫ ਮਿਲਿਆ, ਜੇ ਉਹ ਦਰਿੰਦੇ ਜਿਹੜੇ ਹੈਗੇ ਆ ਸਾਰਿਆਂ ਨੂੰ ਫੜ ਕੇ ਉਹਨਾਂ ਨੂੰ ਹੈਂਗ ਕੀਤਾ ਜਾਏਗਾ। ਤੇ ਮੇਰੀ ਬਿਲਕੁਲ ਸੰਵੇਦਨਾ ਪੇਰੈਂਟਸ ਦੇ ਨਾਲ ਹੈ ਜੀ। ਮੈਂ ਸਾਰੇ ਆਪਣੀ ਮੈਂ ਵੀ ਇੱਕ ਡਾਕਟਰ ਹੋਣ ਦੇ ਨਾਤੇ ਔਰ ਅਸੀਂ ਪੰਜਾਬ ਦੇ ਵਿੱਚ ਬਹੁਤ ਸਟ੍ਰਿਕਟ ਹੈ ਮੈਂ ਵੀ, ਜੇ ਕੋਈ ਵੀ ਮੰਨ ਲਓ ਕਿਸੇ ਕਿਸਮ ਦੀ ਵਾਇਲੈਂਸ ਵੀ ਕਰਦਾ ਉਹਦੇ 'ਤੇ ਪੂਰਾ ਐਕਸ਼ਨ ਲੱਗਦਾ, ਉਹਦੇ 'ਤੇ ਜਿਹੜੀ ਹੈਗੀ ਆ prevention of violence against medical personnel ਉਹ ਧਾਰਾ ਵੀ ਲੱਗਦੀ ਆ, ਉਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ।
ਜੀ ਸਰ, ਜਿਸ ਢੰਗ ਦੇ ਨਾਲ ਡਾਕਟਰ ਜਿਹੜੇ ਨੇ ਹੜਤਾਲ ਤੇ ਜਾ ਰਹੇ ਨੇ, ਉਸ ਨੂੰ ਲੈ ਕੇ ਕਿਆ ਵਿਵਸਥਾ ਇੱਥੇ ਬੰਦੋਬਸਤ ਕਰ ਦਿੱਤੇ ਗਏ ਨੇ ਕਿ ਅਗਰ ਡਾਕਟਰ ਹੜਤਾਲ ਤੇ ਜਾਂਦੇ ਨੇ ਤੇ ਫਿਰ ਇੱਥੇ ਸਵਾਸਥ ਸੇਵਾਵਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਨਾ ਹੋਣ?
ਨਹੀਂ, ਮੈਂ ਉਹਨਾਂ ਦੇ ਨਾਲ ਜਿਹੜੇ ਸਾਡੇ ਕੱਲ੍ਹ ਸਾਡੇ ਜੂਨੀਅਰ ਡਾਕਟਰਸ ਆ ਜਿਹੜੇ ਦੋ ਘੰਟੇ ਦੀ ਸਟ੍ਰਾਈਕ ਕੀਤੀ ਸੀ ਉਹਨਾਂ ਨੇ।
ਜੀ
ਇਸ ਵੇਲੇ ਸਾਰੀ ਮੈਡੀਕਲ ਕਮਿਊਨਿਟੀ ਜਿਹੜੀ ਹੈਗੀ ਆ ਉਹ ਬਹੁਤ ਹਰਟ ਹੈਗੀ ਆ ਔਰ ਜੈਨੂਅਨਲੀ ਹਰਟ ਹੈਗੀ ਆ। ਅਸੀਂ ਉਹਨਾਂ ਦੀ ਭਾਵਨਾ ਸਮਝਦੇ ਹਾਂ, ਬਟ ਅਸੀਂ ਮੈਂ ਤਾਂ ਅਸ਼ੋਰ ਕਰਦਾ ਉਹਨਾਂ ਨੂੰ ਪੰਜਾਬ 'ਚ ਅਸੀਂ ਕੋਈ ਇਹੋ ਜਿਹਾ ਵਾਕਿਆ ਅਸੀਂ we have zero tolerance for this kind of any any violence against any women, ਮਤਲਬ ਲੀਵ ਅਸਾਈਡ ਡਾਕਟਰਸ।
ਮਤਲਬ ਇੱਕ ਇੱਕ ਆਖਰੀ ਸਵਾਲ, ਮੋਬਾਈਲ ਦੇ ਥਰੂ ਆਪਰੇਸ਼ਨ ਇੱਕ ਵੱਡਾ ਮਸਲਾ ਬਣਿਆ ਹੋਇਆ। ਲਾਈਟ ਚਲੀ ਜਾਂਦੀ ਹੈ ਆਪਰੇਸ਼ਨ ਵੇਲੇ, ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨੂੰ ਇਸ ਦੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਸਰਜਨ ਜਿਹੜੇ ਨੇ ਉਹਨਾਂ ਨੂੰ ਦਿੱਕਤ ਦਾ ਸਾਹਮਣਾ। ਪਿਛਲੇ ਦਿਨਾਂ ਦੇ ਵਿੱਚ ਰਜਿੰਦਰਾ ਹਸਪੀਟਲ ਦੇ ਵਿੱਚ ਹੋਇਆ, ਹੁਣ ਬਨੂੜ ਦੀ ਤਾਜ਼ਾ ਜਿਹੜੀ ਵੀਡੀਓ ਹੈ ਉਹ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਦੇਖੋ, ਇਹਦੇ 'ਚ ਦੋ ਤਿੰਨ ਇਸ਼ੂਜ਼ ਹੈਗੇ ਆ। ਇੱਕ ਤਾਂ ਜਿਹੜਾ ਪਾਵਰ ਦਾ ਹੈਗਾ, ਪਾਵਰ ਫੇਲਿਅਰ ਜਿਹੜਾ ਹੈਗਾ, ਜਾਂ ਜਦੋਂ ਆਪਾਂ ਟੈਕਨੋਲੋਜੀ 'ਤੇ ਡਿਪੈਂਡੈਂਟ ਹੈ, ਉਹ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਮਾਈਕਰੋਸਾਫਟ ਦਾ ਸਰਵਰ ਡਾਊਨ ਹੋ ਗਿਆ ਜੀ। ਸਾਰੇ ਏਅਰਕ੍ਰਾਫਟ ਐਵਰੀਥਿੰਗ ਵਾਸ ਗਰਾਊਂਡਡ ਜੀ, ਮਤਲਬ ਸਾਰੇ hospitals, airlines, railways, banking system ਸਾਰਾ ਕੁਛ ਮਤਲਬ it was paralysed.
ਜੀ
Rajindra ਹਸਪਤਾਲ ਦਾ ਤੁਸੀਂ ਜ਼ਿਕਰ ਕੀਤਾ, ਤੁਸੀਂ ਮਤਲਬ ਇਹ ਵੀ ਐਪਰੀਸ਼ੀਏਟ ਕਰੋਗੇ ਕਿ ਅਸੀਂ ਵਿਦਨ ਮਤਲਬ ਥ੍ਰੀ ਫੋਰ ਡੇਜ਼ ਸੈਕੰਡ ਲਾਈਨ, ਹੁਣ ਜਿਹੜੀ ਤੀਜੀ ਲਾਈਨ ਆ ਉਹਦੇ ਪੈਸੇ ਜਮ੍ਹਾਂ ਕਰਾਤੇ, ਥਰਡ ਲਾਈਨ ਤੇ ਉਹਨੂੰ ਅਖੀਰ ਤੱਕ ਜਿਹੜਾ ਯੂਜ਼ਰ ਤੱਕ ਅਸੀਂ ਤੇ ਜਿਹੜੇ ਜਨਰੇਟਰ ਹੈ ਉਹਨਾਂ ਸਾਰੇ ਸਿਸਟਮ ਨੂੰ ਅਪਡੇਟ ਕਰਕੇ ਉਹਦੇ ਮਤਲਬ ਉਹਦੇ 'ਚ ਰਿਜ਼ਰਵ ਜਿਹੜਾ ਹੈਗਾ ਡੀਜ਼ਲ ਪੈਟਰੋਲ ਆ। ਸੋ ਅਸੀਂ ਰੈਮਡੀਅਲ ਮੈਜਰਸ ਲੈ ਰਹੇ ਹਾਂ ਉਹਦੇ 'ਚ। ਔਰ ਜਦੋਂ ਤੁਹਾਨੂੰ ਇੱਕ ਵੇਕਅਪ ਕਾਲ ਸੀ ਸਾਡੇ ਵਾਸਤੇ ਔਰ ਅਸੀਂ ਅਸੀਂ ਉਹਦੇ ਸਾਰੇ ਕਰ ਰਹੇ ਹਾਂ।
ਜੀ
ਜਿਵੇਂ ਜਿੰਨੀਆਂ ਸਾਡੇ ਆਪਰੇਸ਼ਨ ਥੀਏਟਰਸ ਆ, ਜਿਹੜੇ ਵਾਈਟਲ ਸਟਰਕਚਰਸ ਹੈਗੇ ਆ ਸਾਰੇ, ਚਾਹੇ ਐਮਰਜੈਂਸੀ ਆ, ਜਿੱਥੇ ਡਿਲੀਵਰੀਆਂ ਹੋਣੀਆਂ, ਐਮ ਸੀ ਐਚ ਹੈ,
ਜੀ
ਕ੍ਰਿਟੀਕਲ ਕੇਅਰ ਹੈ, ਉਹਨਾਂ ਸਾਰਿਆਂ ਦੇ ਵਿੱਚ ਸਾਡੇ ਕੋਲ ਯੂ ਪੀ ਐਸ ਦੀ ਬੈਕਅਪ ਹੁੰਦੀ ਹੈ ਅੱਧੇ ਘੰਟੇ ਤੱਕ ਤੇ ਜਨਰੇਟਰ ਸਾਡਾ ਇੱਕ ਜਾਂ ਦੋ ਮਿੰਟ 'ਚ ਚੱਲ ਪੈਂਦਾ ਹੈਗਾ ਤੇ ਜਿਹੜੀ ਅਲਟਰਨੇਟ ਲਾਈਨ ਹੈ ਉਹਦੇ ਤੇ ਸਵਿਚ ਓਵਰ ਹੋ ਜਾਂਦਾ।
ਜੀ ਜੀ
ਸੋ ਅਸੀਂ ਮਲਟੀਪਲ ਲੈਵਲ ਦੇ ਉੱਤੇ ਸਾਰੀਆਂ ਉਹਦਾ ਕਰ ਰਹੇ ਹੈਗੇ ਆ।
ਹੂੰ
ਮੇਰਾ ਖਿਆਲ ਆਪਾਂ ਨੂੰ ਕਿਸੇ ਵੀ ਜਦੋਂ ਕੋਈ ਇੱਦਾਂ ਦਾ ਵਾਕਿਆ ਹੁੰਦਾ, ਉਹ ਤੋਂ ਸਬਕ ਸਿੱਖਣ ਦੀ ਲੋੜ ਹੁੰਦੀ ਹੈ, ਅਸੀਂ ਸਿੱਖ ਰਹੇ ਹਾਂ। ਔਰ ਮੈਂ ਅਕਰੋਸ punjab ਦੇ ਵਿੱਚ
ਕਿਆ ਬਨੂੜ ਬਨੂੜ ਦਾ ਜਿਹੜਾ ਘਟਨਾ ਹੋਈ ਹੈ, ਜਿਸ ਦੇ ਵਿੱਚ ਮੋਬਾਈਲ ਲਾਈਟ ਦੇ ਥਰੂ ਡਿਲੀਵਰੀ ਹੁੰਦੀ ਵੀਡੀਓ ਜਿਹੜੀ ਹੈ, ਫੋਟੋਗ੍ਰਾਫ ਜਿਹੜੀਆਂ ਵਾਇਰਲ ਹੋਈਆਂ, ਕਿ ਉਸ 'ਚ ਕੋਈ ਰਿਪੋਰਟ ਤਲਬ ਕਰ ਰਹੇ ਹੋ?
ਦੇਖੋ ਉਹਦੇ ਵਿੱਚ ਬਿਲਕੁਲ ਜੀ ਕਰ ਰਹੇ ਹਾਂ, ਬਿਲਕੁਲ ਕਰ ਰਹੇ ਹਾਂ। ਮੈਂ ਪਹਿਲਾਂ ਵੀ ਉਹਦਾ ਕੀਤਾ ਸੀਗਾ। ਦੇਖੋ, ਤੁਸੀਂ ਜਦੋਂ ਇੱਕ ਐਮਰਜੈਂਸੀ ਸਿਚੁਏਸ਼ਨ ਹੋ ਗਈ ਤੇ ਉਹਦੇ ਵਿੱਚ ਡਾਕਟਰਸ ਨੇ ਮੈਨੇਜ ਕੀਤਾ, ਉੱਥੇ ਵੀ ਮਤਲਬ ਬੱਚਾ ਡਿਲੀਵਰ ਹੋਇਆ, ਸਿਜ਼ੇਰੀਅਨ ਹੋਇਆ, ਸਾਰਾ ਕੁਝ ਹੋਇਆ, ਦੇ ਮੈਨੇਜਡ ਜੋ ਉਹਨਾਂ ਕੋਲ ਸੀਗਾ ਜੀ ਮਤਲਬ, ਤੇ ਉਹਨਾਂ ਨੇ ਮੈਨੇਜ ਕੀਤਾ ਤੇ ਅਸੀਂ ਉਹਦੀਆਂ ਰੈਮਡੀਅਲ ਮੈਜਰਸ ਲਈਆਂ।
ਜੀ ਹੂੰ ਜੀ
ਇਹ ਹਰ ਮੈਂ ਸਾਰੇ ਆਲਰੇਡੀ ਮੈਂ ਸਕਸੈਸ ਦੇ ਚੁੱਕਿਆ ਜੀ, ਆਲਰੇਡੀ ਸਕਸੈਸ ਦੇ ਚੁੱਕਿਆ।
ਹੂੰ ਬਿਲਕੁਲ, ਦੇਖੋ, ਆਲਰੇਡੀ ਆਲਰੇਡੀ ਜਿਹੜੀਆਂ ਨੇ ਇੰਸਟਰਕਸ਼ਨ ਜਾਰੀ ਹੋ ਚੁੱਕੀਆਂ ਨੇ ਔਰ ਜਿਸ ਢੰਗ ਦੇ ਨਾਲ ਲਗਾਤਾਰ ਸਿਹਤ ਮਹਿਕਮੇ ਦੇ ਵਿੱਚ ਸੁਧਾਰ ਲਿਆਉਣ ਦੀ ਲਗਾਤਾਰ ਭਗਵੰਤ ਮਾਨ ਸਰਕਾਰ ਜਿਹੜੀ ਹੈ ਕੋਸ਼ਿਸ਼ ਕਰ ਰਹੀ ਹੈ। ਇਸ ਵਾਰ ਫਿਰ ਜਿਹੜੇ ਤੀਹ ਕਲੀਨਿਕ ਨੇ ਉਹ ਬਣ ਕੇ ਤਿਆਰ ਨੇ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਕਦੋਂ punjab ਦੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਨੂੰ ਪੰਜਾਬੀਆਂ ਨੂੰ ਸਮਰਪਿਤ ਕਰਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainik savera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।